ਕਬੀਰ ਜੀ ਕਹਿੰਦੇ ਕਹਿੰਦੇ ਵੀ ਮੈਂ ਆਪਣੇ ਗੁਰੂ ਕੋਲ ਗਿਆ ਤੇ ਜਿੱਦਣ ਮੇਰੀ ਸੁਰਤੀ, ਮੇਰਾ ਧਿਆਨ ਗੁਰੂ ਦੇ ਚਰਨਾਂ ਨਾਲ ਜੁੜਿਆ ਤੇ ਗੁਰੂ ਦੇ ਸ਼ਬਦ ਦੀ ਪਈ ਚੋਟ, ਚੋਟ ਲੱਗਦੇ ਹੀ ਮੇਰੇ ਅੰਦਰ ਜਿਹੜਾ ਜੰਗਾਲ ਲੱਗਾ ਸੀ ਨਾ, ਕਿਹੜਾ ਜਿਹੜਾ ਮੇਰੇ ਅੰਦਰ ਖਿਆਲ ਪੈਦਾ ਹੁੰਦਾ ਸੀ ਵੀ ਗੁਰੂ ਕੋਲੋਂ ਆਏ ਆ, ਜੇ ਦਾਤ ਹੀ ਕੋਈ ਨਹੀਂ ਮਿਲੀ, ਸੰਸਾਰ ਦਾ ਕੰਮ ਹੀ ਨਹੀਂ ਬਣਿਆ ਕੋਈ, ਸਰੀਰ ਦੀ ਪੂਰਤੀ ਨਹੀਂ ਹੋਈ, ਤੇ ਫਾਇਦਾ ਕੀ ਆਉਂਦਾ। ਕਹਿੰਦੇ ਉਧਰ ਲੱਗੀ ਚੋਟ। ਦੇਖੋ ਕਬੀਰ ਸਾਹਿਬ ਨੇ ਆਪਣੀ ਗੁਰਬਾਣੀ ਦੇ ਅੰਦਰ, ਆਪਣੇ ਵਿਚਾਰਾਂ ਦੇ ਅੰਦਰ ਕੀ ਲਿਖਿਆ। ਕਹਿੰਦੇ ਮੇਰੀ ਮਤ ਬਉਰੀ। ਦੱਸੋ, ਕਹਿੰਦੇ ਮੇਰੀ ਮਤ ਕਮਲੀ ਸੀ, ਬਉਰੀ ਸੀ। ਕਦੋਂ? ਜਦੋਂ ਮੈਂ ਇਹ ਸੋਚਦਾ ਹੁੰਦਾ ਸੀ ਵੀ ਗੁਰੂ ਤੂੰ ਦਿੱਤਾ ਤੇ ਕੁਝ ਹੈ ਨਹੀਂ, ਆਹ ਕੰਮ ਤੇ ਬਣਿਆ ਨਹੀਂ, ਆਹ ਚੀਜ਼ ਤੇ ਮੈਨੂੰ ਮਿਲੀ ਨਹੀਂ। ਕਹਿੰਦੇ ਮੈਂ ਫਿਰ ਪਹਿਲੀ ਗੱਲ ਕਰ ਰਿਹਾ ਕਿ ਜਿੰਨਾ ਚਿਰ ਮੇਰੀ ਬਿਰਤੀ ਇੱਥੇ ਸੀ ਤੇ ਜਿੱਦਣ ਮੈਨੂੰ ਚੋਟ ਲੱਗੀ ਉਦਣ ਪਤਾ ਲੱਗਾ ਵੀ ਮੇਰੀ ਤੇ ਮੱਤ ਹੀ ਬਉਰੀ ਹੈ, ਕਮਲੀ ਹੈ। ਪੁੱਛਿਆ ਕਿਹੜੀ ਗੱਲੋਂ? ਕਹਿੰਦੇ ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ। ਕਹਿੰਦੇ ਇੰਨਾ ਚਿਰ ਮੈਂ ਗੁਰੂ ਦੇ ਚਰਨਾਂ 'ਚ ਜਾਂਦਾ ਰਿਹਾ, ਪਰ ਮੈਨੂੰ ਉਦਣ ਪਤਾ ਲੱਗਾ ਕਿ ਮੇਰੀ ਤੇ ਮੱਤ ਹੀ ਕਮਲੀ ਹੈ, ਬਉਰੀ ਹੈ। ਕਿਉਂ? ਕਿ ਮੈਂ ਇਹਨਾਂ ਝੂਠੇ ਪਦਾਰਥਾਂ ਕਰਕੇ ਆਪਣਾ ਪਰਮਾਤਮਾ ਵਿਸਾਰਤਾ। ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ। ਕਹਿੰਦੇ ਮੇਰੀ ਮਤ ਬੜੀ ਪਾਗਲ ਹੈ, ਕਮਲੀ ਹੈ, ਬੜੀ ਭੈੜੀ ਮੱਤ ਸੀ ਮੇਰੀ। ਕਿਹੜੀ ਗੱਲੋਂ? ਕਿ ਮੇਰੇ ਅੰਦਰ ਇੱਕ ਚੀਜ਼ ਟਿਕੀ ਹੋਈ ਸੀ ਕਿ ਗੁਰੂ ਕੋਲੋਂ ਕੁਝ ਮੰਗਣਾ ਹੈ ਔਰ ਉਹ ਮਿਲਣਾ ਚਾਹੀਦਾ, ਜੋ ਮੈਂ ਮੰਗਿਆ ਉਹ ਮੈਨੂੰ ਮਿਲਣਾ ਚਾਹੀਦਾ। ਤੇ ਮੰਗ ਕਿਹਦੀ ਸੀਗੀ? ਸੁਣਿਓ, ਉਹ ਮੰਗ ਸਰੀਰ ਨਾਲ ਜੁੜ ਕੇ ਸੀ, ਉਹ ਮੰਗ ਗੁਰੂ ਨਾਲ ਜੁੜ ਕੇ ਨਹੀਂ ਸੀ। ਸਰੀਰ ਨਾਲ ਜੁੜੇ ਹੋ ਤੇ ਤੁਸੀਂ ਸੰਸਾਰ ਦੀ ਮੰਗ ਮੰਗੋਗੇ, ਗੁਰੂ ਨਾਲ ਜੁੜ ਜਾਓਗੇ ਤੁਸੀਂ ਨਿਰੰਕਾਰ ਮੰਗੋਗੇ। ਕਹਿੰਦਾ ਜਦੋਂ ਮੈਨੂੰ ਸਮਝ ਲੱਗੀ ਇਸ ਗੱਲ ਦੀ ਤੇ ਮੇਰੇ ਅੰਦਰ ਇੱਕ ਖਿਆਲ ਪੈਦਾ ਹੋ ਗਿਆ। ਕਬੀਰ ਜੀ ਕਹਿੰਦੇ ਕੀ ਪੈਦਾ ਹੋਇਆ? ਕਹਿੰਦੇ ਕਿਨ ਬਿਧ ਰਹਿਣ ਰਹੂੰ ਰੇ, ਕਿਨ ਬਿਧ ਰਹਿਣ ਰਹੂੰ ਰੇ। ਰਹੂੰ ਦਾ ਮਤਲਬ ਕੀ ਹੈ? ਜ਼ਿੰਦਗੀ ਗੁਜ਼ਾਰਾਂ। ਕਹਿੰਦਾ ਜਿੱਦਣ ਮੈਨੂੰ ਆਹ ਗੱਲ ਦਾ ਪਤਾ ਲੱਗਾ ਨਾ ਕਿ ਮੇਰੀ ਮੱਤ ਮਾਰੀ ਗਈ, ਮੈਂ ਪਦਾਰਥ ਹੀ ਮੰਗਦਾ ਰਿਹਾ। ਤੇ ਮੈਂ ਕੀਤਾ ਕੀ? ਰਾਮ ਵਿਸਾਰਿਓ। ਇਹਨਾਂ ਪਦਾਰਥਾਂ ਨਾਲੋਂ ਸਭ ਤੋਂ ਮਹਿੰਗੀ ਚੀਜ਼ ਕਿਹੜੀ ਸੀਗੀ? ਪਰਮਾਤਮਾ। ਹੁਣੇ ਤੁਸੀਂ ਸੁਣਿਆ ਸ਼ਬਦ, ਹੀਰਾ ਹੱਥ ਚੜਿਓ ਨਿਰਮੋਲਕ, ਛੁੱਟ ਗਈ ਸੰਸਾਰੀ। ਕਹਿੰਦਾ ਕਿਸੇ ਬੰਦੇ ਤੇ ਹੀਰਾ ਹੱਥ ਲੱਗ ਜਾਵੇ, ਹੀਰਾ, ਉਹ ਛੋਟੇ ਮੋਟੇ ਬਿਜ਼ਨਸ ਨਹੀਂ ਕਰਦਾ, ਛੋਟੀਆਂ ਮੋਟੀਆਂ ਨੌਕਰੀਆਂ ਨਹੀਂ ਕਰਦਾ, ਔਰ ਛੋਟੇ ਮੋਟੇ ਬੰਦੇ ਨਾਲ ਦੋਸਤੀ ਛੱਡ ਦਿੰਦਾ। ਹੀਰਾ ਹੱਥ ਲੱਗ ਗਿਆ, ਇੱਕ ਹੀਰਾ ਲੱਗ ਹੱਥ ਲੱਗ ਗਿਆ, ਕਰੋੜਾਂ ਦਾ ਸਮਾਨ ਹੈ।
ਉਹ ਛੋਟੇ ਮੋਟੀ ਨੌਕਰੀ ਨਹੀਂ ਕਰਦਾ, ਛੋਟਾ ਮੋਟਾ ਬਿਜ਼ਨਸ ਨਹੀਂ ਕਰਦਾ, ਛੋਟੀ ਮੋਟੀ ਗੱਡੀ ਵੱਲ ਧਿਆਨ ਨਹੀਂ ਕਰਦਾ, ਕਿਉਂਕਿ ਹੀਰਾ ਹੱਥ ਲੱਗ ਗਿਆ, ਛੂਟ ਗਈ ਸੰਸਾਰੀ। ਤੁਸੀਂ ਜਿਹੜਾ ਅਮੀਰ ਆਦਮੀ ਦੀ ਦੋਸਤੀ ਘੱਟ ਹੁੰਦੀ, ਅਮੀਰ ਆਦਮੀ ਦੀ ਜਾਣਾ ਜ਼ਿਆਦਾਤਰ ਲੋਕਾਂ ਨਾਲ ਦੋਸਤੀ ਨਹੀਂ ਹੁੰਦੀ। ਇੱਥੇ ਕੀ ਕਹਿ ਰਹੇ ਗੁਰੂ ਜੀ? ਕਹਿੰਦੇ ਆ ਕਿ ਜਿਹਦੇ ਹੱਥ ਹੀਰਾ ਚੜ੍ਹ ਜਾਂਦਾ, ਕਹਿੰਦਾ ਸ਼ਬਦ ਹੱਥ ਲੱਗ ਜਾਂਦਾ, ਨਾਮ ਸਿਮਰਨ ਪਰਮਾਤਮਾ ਦਾ ਨਾਮ, ਇਹ ਸਭ ਤੋਂ ਉੱਤਮ ਹੀਰਾ ਹੈ। ਕਹਿੰਦੇ ਧਿਆਨ ਦਿਓ, ਇਹ ਬੰਦਾ, ਇਹ ਆਤਮਾ ਬੜੀ ਅਮੀਰ ਹੁੰਦੀ ਹੈ ਤੇ ਇਹਦੀ ਸੰਸਾਰੀ ਛੁੱਟ ਜਾਂਦੀ ਹੈ। ਕਹਿੰਦਾ ਸੰਸਾਰੀ ਐਵੇਂ ਨਾ ਕਿਤੇ ਕਹਿ ਦਿਓ ਕਿ ਰੱਬ ਦੇ ਪਿਆਰੇ ਕਿਸੇ ਨਾਲ ਦੋਸਤੀ ਨਹੀਂ ਕਰਦੇ, ਉਹ ਸੰਸਾਰੀ ਵੱਖਰੀ ਚੀਜ਼ ਆ। ਇੱਥੇ ਛੁੱਟ ਗਈ ਸੰਸਾਰੀ, ਕਹਿੰਦੇ ਅੰਦਰ ਜਿਹੜੀ ਬਿਰਤੀ ਹੈ ਨਾ, ਉਹਨੇ ਸੰਸਾਰ ਦੇ ਧੰਦੇ ਛੱਡ ਦਿੱਤੇ, ਸੰਸਾਰ ਦੀਆਂ ਮੰਗਾਂ ਛੱਡ ਦਿੱਤੀਆਂ। ਕਹਿੰਦੇ ਕੀ ਰੱਖਿਆ ਇਹਨਾਂ 'ਚ? ਕਦੋਂ? ਜਦੋਂ ਨਾਮ ਦੀ ਦਾਤ ਮਿਲ ਗਈ। ਜਿਹੜਾ ਨਾਮ ਤੁਹਾਡੇ ਅੰਦਰ ਹੈ, ਪ੍ਰਕਾਸ਼ ਹੈ ਤੁਹਾਡੇ ਅੰਦਰ, ਜਿਹੜਾ ਸ਼ਬਦ ਹੈ, ਪਰਮਾਤਮਾ ਦੀ ਆਵਾਜ਼ ਹੈ, ਜਿਹਨਾਂ ਨੂੰ ਉਹ ਹੱਥ ਲੱਗ ਜਾਂਦਾ, ਉਹਨਾਂ ਦੀ ਸੰਸਾਰੀ ਛੁੱਟ ਜਾਂਦੀ। ਕਹਿੰਦਾ ਭਾਵ ਝੂਠੀਆਂ ਮੰਗਾਂ ਤੇ ਸਰੀਰ ਨੂੰ ਸਾਂਭਣਾ ਛੁੱਟ ਜਾਂਦਾ ਹੈ। ਹੁਣ ਕਬੀਰ ਸਾਹਿਬ ਕਹਿੰਦੇ ਆ, ਕਿਨ ਬਿਧ ਰਹਿਣ ਰਹੂੰ ਰੇ, ਕਹਿੰਦੇ ਮੈਨੂੰ ਅੱਜ ਸੋਝੀ ਆਈ ਕਿ ਮੇਰੀ ਜ਼ਿੰਦਗੀ ਆ ਹੁਣ ਕਿੱਦਾਂ ਗੁਜ਼ਾਰਾਂ, ਕਿਹੜੀ ਆਲਾ ਜੀਵਨ ਦਿੱਤਾ ਪਰਮਾਤਮਾ ਨੇ ਮੈਨੂੰ ਆਪਣੇ ਮਿਲਾਪ ਲਈ। ਕਹਿੰਦੇ ਮੇਰੀ ਮੱਤ ਮਾਰੀ ਗਈ, ਮੈਂ ਉਹਨੂੰ ਭੁੱਲ ਛੱਡਿਆ। ਕਹਿੰਦਾ ਜੱਗ ਵਾਲੋ ਦੱਸੋ ਹੁਣ ਮੈਂ ਜ਼ਿੰਦਗੀ ਕਿਵੇਂ ਗੁਜ਼ਾਰਾਂ? ਆਪਣੇ ਦਿਮਾਗ 'ਚ ਕਦੀ ਆਇਆ? ਕਦੀ ਨਹੀਂ ਆਇਆ। ਫਿਰ ਦੇਖੋ ਕੀ ਲਿਖਿਆ ਕਬੀਰ।